ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੂਰਘੂਰੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਜੈਤੋ ਸ਼ਹਿਰ ਤੋਂ ਦਸ ਕਿਲੋਮੀਟਰ ਆ ਬਾਈ ਦਾ ਪਿੰਡ ਜੀ, ਕੋਟਕਪੂਰੇ ਤੋਂ ਪੰਦਰਾਂ ਕਿਲੋਮੀਟਰ ਆ ਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਹੈਗਾ ਪੱਚੀ ਕਿਲੋਮੀਟਰ। ਨੇੜੇ ਰੋੜੀ ਕਪੂਰਾ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ, ਬਾਈ ਦੇ ਟੋਟਲ ਚਾਰ ਨਗ ਆ। ਇੱਕ ਤਾਂ ਝੋਟੀ ਆ ਜੀ ਤੋਕੜ ਤੇ ਦੋ ਬੱਚੇ ਆ ਹਜੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਕਿਸੇ ਮਜਬੂਰੀ ਕਾਰਨ ਬਾਈ ਕਹਿੰਦਾ ਆਪਾਂ ਸਾਰੇ ਹੀ ਪਸ਼ੂ ਵਿਕਾਊ ਕਰਤੇ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਤਸੱਲੀ ਪਰਖ ਤੁਸੀਂ ਆ ਕੇ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਮੇਰਾ ਗੁਰਪ੍ਰੀਤ ਸਿੰਘ ਹੈ, ਪਿੰਡ ਸੂਰਘੂਰੀ ਹੈ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਹੈ।
ਮੋਬਾਈਲ ਨੰਬਰ ਜੀ।
ਮੋਬਾਈਲ ਹੈ ਚੁਰਾਨਵੇਂ ਛੇ ਸੰਤਾਲੀ ਚੁਰੰਜਾ ਸੱਤ ਇਕੱਤੀ।
ਠੀਕ ਹੈ ਵੀਰੇ, ਸਾਰੇ ਪਸ਼ੂ ਵਿਕਾਊ ਕਰਤੇ ਜੀ?
ਹਾਂ, ਸਾਰੇ ਹੈ ਵੀਰੇ, ਕੋਈ ਆਪਣੇ ਘਰ ਦੀ ਮਜਬੂਰੀ ਕਰਕੇ ਵੀ ਥੋੜ੍ਹੇ ਵੇਚਣੇ ਆ।
ਕਿਸੇ ਮਜਬੂਰੀ ਕਰਕੇ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ, ਕਿਸੇ ਮਜਬੂਰੀ ਕਾਰਨ ਸੇਲ ਆ। ਤੇ ਬਈ ਇਧਰੋਂ ਸ਼ੁਰੂ ਕਰ ਲੈਂਦੇ ਆਪਾਂ। ਸੂਆ ਕਿੰਨਵਾਂ ਸੂਈ ਹੈ ਝੋਟੀ ਜੀ?
ਇਹ ਪਹਿਲਣ ਸੂਏ ਆ ਬਈ ਝੋਟੀ ਆਪਣੀ ਮੇਰੀ ਘਰ ਦੀ ਆ, ਹਾਂਜੀ।
ਦੰਦੋਂ ਚੈੱਕ ਕੀਤੀ ਹੈ ਜੀ ਇਹ?
ਨਹੀਂ, ਦੰਦੋਂ ਤਾਂ ਨਹੀਂ ਮੈਂ ਵੇਖੀ ਐ, ਮੈਂ ਕਹਿ ਦਈਏ ਤੈਨੂੰ।
ਦੰਦੋਂ ਚੈੱਕ ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਹੋ ਗਏ ਨੇ ਆ ਛੇ ਤੋਂ ਸੱਤ ਮਹੀਨੇ ਮੰਨ ਕੇ ਚਲੋ।
ਬੱਚਾ ਜੀ ਇਹਦਾ?
ਬੱਚਾ ਜੀ ਉਹ ਕੱਟੀ ਦੇ ਨਾਲ।
ਇਸੇ ਤੇ ਮਿਲਦੀ ਹੈ?
ਕੱਟੀ ਤੇ ਮਿਲਦੀ ਆ, ਛੜਾਈ ਨਹੀਂ ਮੈਂ ਕੱਟੀ ਤੇ ਬਸ ਮੂੰਹ ਲਵਾ ਕੇ ਕੱਟੀ ਬੰਨ ਲਓ ਤੇ ਬੈਠ ਜਾਓ।
ਠੀਕ ਆ। ਤੇ ਕਿੰਨਾ ਦੁੱਧ ਆ ਜੀ?
ਦੁੱਧ ਵੀਰੇ ਪੰਜ ਕਿਲੋ ਆ ਦੋ ਡੰਗਾਂ ਦਾ, ਢਾਈ ਢਾਈ ਕਿਲੋ ਇੱਕ ਡੰਗ ਦਾ।
ਦੋ ਡੰਗ ਦਾ ਢਾਈ ਢਾਈ ਕਿਲੋ ਜੀ।
ਹਾਂਜੀ ਹਾਂਜੀ।
ਠੀਕ ਆ। ਬੱਚਾ ਨਾਲ ਹੀ ਦੇਣਾ ਤੇ ਕੀਮਤ ਸਮੇਤ ਬੱਚਾ ਹੀ ਹੋਊਗੀ ਇਹਦੀ ਜੀ?
ਕੀਮਤ ਸਮੇਤ ਬੱਚਾ ਜੀ, ਮੁੜ ਕੇ ਮਿਲਣੀ ਨਹੀਂ ਬਈ, ਫਾਇਦਾ ਕੀ ਆ ਨਾ, ਐਵੇਂ ਬੱਚਾ ਬੰਦਾ ਗਾ ਔਖਾ ਹੋਈ ਜਾਊਗਾ।
ਮਿਲਣੀ ਨਹੀਂ ਜੀ, ਸਹੀ ਗੱਲ ਆ ਜੀ। ਜਾਣੀ ਪੰਜ ਕਿਲੋ ਆਪਣੇ ਘਰੋਂ ਮਿਲਕਿੰਗ ਕਰਕੇ ਲੈ ਜਾਓ।
ਹਾਂ, ਦੋ ਡੰਗ ਚੋ ਕੇ ਵੇਖ ਲੇ ਬੰਦਾ, ਇੱਥੇ ਮੇਰੀ ਤਸੱਲੀ ਆ, ਉੱਥੇ ਗਾਂ ਦਾ ਆਪਣਾ ਕੋਈ ਭਰੋਸਾ ਨਹੀਂ ਹੁੰਦਾ, ਪਸ਼ੂ ਨਾ ਤੋਕੜ ਪਊ ਦਾ ਕੀ ਪਤਾ ਹੁੰਦਾ ਨਾ।
ਸਹੀ ਗੱਲ ਆ। ਠੀਕ ਹੈ ਵੀਰੇ, ਸੱਜਰ ਨੇ ਕਿੰਨਾ ਕੁ ਦੁੱਧ ਪਿਆਇਆ ਜੀ?
ਸੱਜਰ ਦਾ ਵੀਰੇ ਹੋਊਗਾ ਚਾਰ ਚਾਰ ਕਿਲੋ, ਅੱਠ ਕਿਲੋ ਦੁੱਧ ਹੈ।
ਅੱਠ ਕਿਲੋ ਸੱਜਰ ਦਾ ਆਪਣਾ ਚੋਇਆ ਵਾ ਜੀ।
ਹਾਂਜੀ ਹਾਂ ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਏ ਆਈ ਵਗੈਰਾ ਹੋਈ ਹੈ ਜੀ?
ਨਹੀਂ, ਇਹ ਆਈ ਨਹੀਂ ਹੋਈ ਵੀਰੇ, ਮੈਂ ਕਰਾਈ ਸੀ, ਐਵੇਂ ਤੈਨੂੰ ਕਹਿਦਾ ਵੀ ਖਾਲੀ ਨਿਕਲ ਗਈ ਆ, ਆਪਾਂ ਤਾਂ ਖਾਲੀ ਕਰਕੇ ਦੇਣੀ ਆ, ਮੈਂ ਝੂਠ ਨਹੀਂ ਬੋਲਣਾ ਕਿਸੇ ਚੀਜ਼ ਦਾ।
ਨਹੀਂ ਹੋਈ ਜੀ, ਆਪਾਂ ਖਾਲੀ ਦੇਣੀ।
ਹਾਂ ਹਾਂ, ਨਹੀਂ ਨਹੀਂ, ਹਾਂ ਹਾਂ, ਐਵੇਂ ਬੰਦੇ ਨੂੰ ਭੁਲੇਖੇ 'ਚ ਰੱਖੂ, ਆਪਦਾ ਬੰਦਾ ਟਾਈਮ ਨਾਲ ਕੋਈ ਦਵਾਈ ਤੇ ਪਾ ਦੇ ਨਾਲ ਬੰਦਾ ਹਨਾ, ਹਾਂ ਟ੍ਰੀਟਮੈਂਟ ਕਰਵਾ ਲੈਂਦਾ।
ਠੀਕ ਆ, ਐਵੇਂ ਆਪਾਂ ਕਹਿ ਦੇ ਕਿ ਵੀ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ, ਆਪਦਾ ਟ੍ਰੀਟਮੈਂਟ ਕਰਾ ਸਕਦਾ। ਧੋਰ ਦੀ ਥੋੜਾ ਜਿਹਾ ਡਰੂਗੀ ਜੀ ਝੋਟੀ ਤੇ ਉਪਰਾ ਕਰਦੇ, ਕਿਉਂਕਿ ਪਸ਼ੂ ਬੈਕ ਸਾਈਡ ਤੇ ਰਹਿ ਜਾਂਦੇ ਆ।
ਹਾਂ, ਕਿਰਨ ਡਰੂ ਉਪਰੇ ਕਰ ਦੇਣਾ ਬਹੁਤ ਥੋੜਾ। ਹਾਂ
ਨਵਾਂ ਬੰਦਾ ਬਾਈ ਕਹਿੰਦਾ ਪਸ਼ੂਆਂ ਕੋਲ ਆਉਂਦਾ ਨਹੀਂ। ਝੋਟੀ ਬੜੀ ਸ਼ਕੀਨ ਆ ਜੀ।
ਐਨ
ਸੂਆ ਪਹਿਲਾ, ਲਗਭਗ ਬੱਚਾ ਤੁਹਾਡੇ ਸਾਹਮਣੇ ਆ, ਛੇ ਸੱਤ ਮਹੀਨੇ ਬਾਈ ਦਸ ਦਾ ਸਮਾਂ ਹੋ ਗਿਆ ਸੂਈ ਨੂੰ। ਨੈਟ ਜਿਹੜਾ ਦੁੱਧ ਤਿਆਰ ਹੋਊਗਾ ਜੀ ਉਹ ਪੰਜ ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ।
ਬਸ।
ਬਾਕੀ ਗੋਲ ਸਿੰਗ ਆ ਜੀ, ਗੋਲ ਪਿੱਠ ਪੂੜਾ। ਕਿਸੇ ਮਜਬੂਰੀ ਕਾਰਨ ਬਾਈ ਕਹਿੰਦਾ ਆਪਣੇ ਨੂੰ ਵੇਚਣੇ ਪੈ ਰਹੇ ਆ, ਤੇ ਪਰ ਜਿੱਥੋਂ ਤੱਕ ਮੇਰੀ ਪਰਖ ਆ ਵੀਰੇ, ਪਸ਼ੂ ਸਾਰੇ ਬਾਈ ਕੋਲ ਚੰਗੇ ਆ।
ਬਾਕੀ ਬਾਈ ਦੱਸਦਾ ਕਿ ਆਪਾਂ ਕਹਿਣ ਨੂੰ ਜਿਹੜਾ ਕੋਈ ਮਰਜ਼ੀ ਕਹਿ ਦਈਏ, ਸੱਜਰ ਦਾ ਆਪਾਂ ਅੱਠ ਕਿਲੋ ਇਹਦਾ ਦੁੱਧ ਚੋਇਆ ਵਾ। ਐਵੇਂ ਨਹੀਂ ਕਈ ਵੀਰ ਕਹਿ ਦਿੰਦੇ ਹੁੰਦੇ ਬਈ ਪੰਦਰਾਂ ਚੋਇਆ, ਚੌਦਾਂ ਚੋਇਆ, ਉਹਦਾ ਕੋਈ ਫਾਇਦਾ ਨਹੀਂ ਜੀ। ਬਾਕੀ ਨੈਣ ਨਕਸ਼ ਚੰਗੇ ਆ, ਸੋਹਣਾ ਬੋਡੀ ਸਟਰਕਚਰ ਆ ਜੀ, ਵਾਧੇ ਵਾਲੀ ਚੀਜ਼ ਆ ਤੇ ਤੁਹਾਨੂੰ ਨਾਲ ਬੱਚਾ ਫ੍ਰੀ ਮਿਲ ਜਾਣਾ, ਬੱਚਾ ਮਗਰ ਕੱਟੀ ਆ। ਤੇ ਡਿਮਾਂਡ ਇਹਦੀ ਵੀਰੇ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਆਪਾਂ ਲੈਣ ਦੇਣ ਵਾਲੀ ਗੱਲ ਆ ਯਾਰ, ਅੱਸੀ ਹਜ਼ਾਰ ਰੁਪਇਆ। ਹਾਂ, ਕੱਟੀ ਨਾਲ ਦੇਊਂਗਾ।
ਅੱਸੀ ਹਜ਼ਾਰ ਰੁਪਏ ਕੱਟੀ ਨਾਲ ਦੇ ਹੈਗੀ ਆ ਬਾਈ।
ਹਾਂ, ਪੰਦਰਾਂ ਵੀਹ ਹਜ਼ਾਰ ਦੀ ਕੱਟੀ ਹੈਗੀ ਨਾਲ।
ਤੇ ਬਾਕੀ ਸ਼ਕੀਨ ਝੋਟੀ ਆ, ਜਾਇਜ਼ ਡਿਮਾਂਡ ਆ ਜੀ ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਬਾਈ ਕਹਿੰਦਾ ਸਮੇਤ ਕੱਟੀ ਦੇ ਦਾਂਗੇ। ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੇ ਤੇ ਜਿੱਦੇ ਤਿਆਰ ਹੋਊਗੀ ਉਹਦੇ ਕਿੰਨੇ ਰੁਪਈਆਂ ਦੀ। ਉਹ ਚਲੋ ਅਗਲੇ ਦੀ ਸੇਵਾ ਵੀਰੇ, ਸੇਵਾ ਦਾ ਅਗਲੇ ਨੂੰ ਮਿਲ ਜੂਗਾ ਰਿਜ਼ਲਟ। ਜਿਹੜਾ ਦੋ ਨੰਬਰ ਵੀਰੇ ਆਪਣੀ ਆਹ ਕੱਟੀ ਆ ਜੀ, ਦੰਦੋਂ ਕਿਵੇਂ ਆ ਵੀਰੇ?
ਇਹ ਦੰਦੋਂ ਵੀਰੇ ਖੀਰੀ ਦੇ ਦੰਦ ਸਿੱਟੇ ਆ ਨੇ।
ਸੈੱਟ ਤੇ ਦੋ ਦੇ ਦੰਦ।
ਹਾਂ ਹਾਂ, ਦੋ ਦੰਦ ਸਿੱਟੇ ਆ ਤੇ ਦੋ ਦੇ ਕੱਢੂਗੀ।
ਹਾਂਜੀ, ਠੀਕ ਆ।
ਹਾਂ, ਦੋ ਦਿਨ ਪਹਿਲਾਂ ਤਾਰਾ ਕਰਕੇ ਹਟੀ ਹੈ।
ਤੇ ਏ ਆਈ ਨਹੀਂ ਕਰਾਈ ਜੀ?
ਇਹ ਆਈ ਨਹੀਂ ਮੈਂ ਕਰਵਾਈ ਐ, ਮੈਂ ਕਹਿੰਦਾ ਹਾਂ, ਉਹ ਠੰਡੀ ਸੀਲ ਝੋਟੀ ਵੀ ਮਤਲਬ ਥਾਂ ਥੂ ਵੀ ਨਾ ਜੀ, ਕੋਈ ਨਹੀਂ ਜੀ।
ਆਪਾਂ ਨਹੀਂ ਕਰਾਈ ਜੀ। ਠੀਕ ਆ। ਫੂਡ ਛਾਂਗ ਤਾਂ ਹੈ ਨਹੀਂ ਕੋਈ? ਸੋਹਣੀ ਝੋਲੀ ਹੈ ਜੀ, ਬਾਕੀ ਚੈੱਕ ਕਰ ਸਕਦੇ ਹੋ ਜੀ।
ਹਾਂ,
ਗੋਲ ਸਿੰਗ ਆ।
ਸਿੰਗ ਸੁੰਗ ਬਹੁਤ ਸੋਹਣਾ ਲੱਗਿਆ ਹੋਇਆ।
ਠੀਕ ਹੈ ਵੀਰੇ, ਬਾਕੀ ਚੰਗੀ ਆ, ਵਜਨ ਵਜਨ ਵਾਲੀ ਹੈ ਜੀ।
ਕੱਦ ਕਾਠ ਵੀ ਹੈ। ਹਾਂ, ਆ ਕੱਦ ਵੇਖ ਲਓ ਮੇਰੇ ਇੱਥੇ ਹੁੰਦਾ ਜਮਾਂ।
ਹਾਈਟ ਵੀ ਚੰਗੀ ਹੈ ਜੀ। ਠੀਕ ਹੈ ਵੀਰੇ, ਇਹਨੂੰ ਵੀ ਤੋੜ ਕੇ ਦਿਖਾ ਦਿਓਗੇ ਜੀ।
ਹਾਂ, ਦਿਖਾ ਦਿੰਦੇ ਜੀ।
ਸਿੰਗ ਵੀ ਗੋਲ ਆ। ਬਾਈ ਦੱਸਦਾ ਕਿ ਆਪਾਂ ਏ ਆਈ ਕਰਵਾਈ ਨਹੀਂ, ਦੋ ਦਿਨ ਪਹਿਲਾਂ ਹੀਟ ਚ ਆ ਕੇ ਹਟੀ ਆ ਜੀ। ਹਾਈਟ ਦੀ ਗੱਲ ਕਰਕੇ ਤਾਂ ਇੱਕ ਨੰਬਰ ਤੋਂ ਪੂਰਾ ਦੋ ਚਾਰ ਉਂਗਲਾਂ ਉੱਪਰ ਹੀ ਹੋਊਗੀ। ਚੰਗੀ ਆ, ਗੋਲ ਪਿੱਠ ਪੂੜਾ ਜੀ, ਝੋਲੀ ਵੀ ਚੰਗੀ ਆ, ਫੂਟ ਛਾਂਗ ਭੋਰਾ ਵੀ ਨਹੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਸੱਠ ਹਜ਼ਾਰ ਰੁਪਏ ਮੁੱਲ ਹੈ, ਮਾਨਤਾਨ ਕਰ ਦਾਂਗੇ ਜੀ।
ਹੋਜੂ ਮਾਨਤਾਨ? ਠੀਕ ਆ। ਇਹਦੀ ਡਿਮਾਂਡ ਬਾਈ ਕਹਿੰਦਾ ਸੱਠ ਹਜ਼ਾਰ ਰੁਪਈਆ। ਬਾਕੀ ਗੋਲ ਪਿੱਠ ਪੂੜਾ, ਕਿਸੇ ਵੀਰ ਨੇ ਲਿਜਾ ਕੇ ਸਾਂਭਣੀ ਹੋਵੇ ਤਾਂ ਤੁਹਾਨੂੰ ਤਿਆਰ ਕੀਤਾ ਨਗ ਮਿਲ ਜਾਣਾ ਜੀ। ਜੇ ਆਪਾਂ ਇਹਦਾ ਨਗ ਤਿਆਰ ਕਰਨਾ ਹੋਵੇ, ਤੁਹਾਨੂੰ ਵੀ ਪਤਾ ਸਮਾਂ ਵੀ ਬਹੁਤ ਲੱਗ ਜਾਂਦਾ ਤੇ ਖਰਚਾ ਵੀ ਬਹੁਤ ਹੋ ਜਾਂਦਾ। ਬਾਕੀ ਸਿੰਗ ਵੀ ਗੋਲ ਆ, ਚੰਗੀ ਆ ਵੀਰੇ ਕੱਟੀ। ਤੇ ਤਿੰਨ ਨੰਬਰ, ਇਹਦੀ ਕਿੰਨੀ ਉਮਰ ਆ ਜੀ?
ਇਹ ਦੰਦੋਂ ਦੋਂਦੀ ਹੈ ਵੀਰੇ।
ਦੋ ਦੰਦ ਜੀ।
ਹਾਂਜੀ, ਤੇ ਸ਼ਨੀਵਾਰ ਦਾ ਟੀਕਾ ਭਰਾਇਆ ਹੋਇਆ ਇਹਦੇ।
ਠੀਕ ਆ। ਇਹਦੇ ਭਰਾ ਹਜੇ ਗਿਣਤੀ ਦੇ ਦਿਨ ਹੀ ਆ ਹੋਏ ਆ।
ਹਾਂ ਹਾਂਜੀ, ਇਹ ਵੀ ਐਸ ਸੀਮਨ ਦਾ ਭਰਾਇਆ ਆ, ਬਸ ਸ਼ਨੀਵਾਰ ਹੀ ਭਰਾਇਆ, ਅੱਜ ਵੇਲੋ ਬੁੱਧਵਾਰ ਹੈ ਨਾ, ਸ਼ਨੀਵਾਰ ਭਰਾਇਆ।
ਠੀਕ ਆ, ਹਾਂਜੀ। ਤੇ ਸੀਮਨ ਉਹ ਸਟਰੋਂਗ ਮਿਲ ਜੂਗਾ ਜੀ?
ਉਹ ਯਾਰ ਨਹੀਂ, ਉਹ ਨੇ ਆਗੂ ਬੁਲਾ ਦੀ ਨਾਲ ਪਰਸੋਂ ਭਰਾਇਆ, ਸਾਹਮਣੇ ਡਾਕਟਰ ਮੇਰਾ ਕੁਲਦੀਪ ਡਾਕਟਰ, ਉਹ ਤੋਂ ਭਰਾਇਆ ਹੋਇਆ ਜੀ।
ਠੀਕ, ਚੰਗਾ ਹੀ ਭਰਾਇਆ।
ਹਾਂ, ਚੰਗਾ ਟੀਕਾ ਭਰਾਇਆ ਜੀ।
ਠੀਕ ਹੈ ਜੀ। ਇਹਦੇ ਵੀ ਕੋਈ ਫੋਟ ਛਾਂਗ ਨਹੀਂ?
ਨਹੀਂ, ਫੋਰਸਾਂ ਕੋਈ ਨਹੀਂ, ਆਪਾਂ ਦਿਖਾ ਦਿੰਦੇ ਥਣਾ ਤੋਂ।
ਠੀਕ ਆ। ਇਹਨਾਂ ਦੇ ਦੋਨਾਂ ਦੇ ਮਦਰ ਮਿਲਕ ਰਿਕਾਰਡ ਕਿੰਨੇ ਹੋਣਗੇ ਪਤਾ ਵੀਰੇ?
ਨਹੀਂ, ਮਿਲਕ ਰਿਕਾਰਡ ਦਾ ਆਪਾਂ ਨਹੀਂ ਕਹਿ ਸਕਦੇ ਵੀਰੇ ਯਾਰ।
ਠੀਕ ਹੈ ਜੀ। ਬਾਕੀ ਚੰਗੀ ਹੈ ਵੀਰੇ ਝੋਲੀ, ਤੁਹਾਨੂੰ ਆਪਾਂ ਚੈੱਕ ਕਰਵਾ ਦਿੰਨੇ ਆ। ਡਰਦੀ ਹੈ ਥੋੜੀ, ਚਲੋ ਕੋਈ ਗੱਲ ਨਹੀਂ। ਗੋਲ ਪਿੱਠ ਪੂੜਾ, ਵਜਨ ਵਜੂਦ ਪੂਰਾ ਚੰਗਾ ਜੀ।
ਇਹਦੀ ਡਿਮਾਂਡ ਫਿਰ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀ ਬਾਈ ਸੱਠ ਹਜ਼ਾਰ ਰੁਪਇਆ ਮੁੱਲ ਹੈ।
ਜੋੜਾ ਲੈ ਜੇ ਸੱਜਣ ਕੋਈ ਜੀ?
ਬਾ ਕੋਈ ਨਹੀਂ, ਮਾਣ ਤਾਨ ਕਰ ਦਾਂਗੇ ਆਪਾਂ ਜੋੜੇ ਦਾ।
ਠੀਕ ਆ। ਇਹਦੀ ਡਿਮਾਂਡ ਵੀ ਬਾਈ ਕਹਿੰਦਾ ਸੱਠ ਹਜ਼ਾਰ ਰੁਪਈਆ। ਬਾਕੀ ਹਾਈਟ ਦੇ ਪੱਖ ਤੋਂ ਚੰਗੀ ਆ, ਸਾਂਭਣ ਵਾਲੇ ਵੀਰਾਂ ਵਾਸਤੇ ਤੋਹਫਾ ਹੀ ਆ ਜੀ। ਗੋਲ ਪਿੱਠ ਪੂੜਾ, ਵਜਨ ਵਜੂਦ ਕਰਮ ਵਾਲੀ ਦੇ ਪੂਰੇ ਚੰਗੇ ਆ ਜੀ, ਚੈੱਕ ਕਰ ਸਕਦੇ ਹੋ। ਇਹਦੇ A I ਹੋਈ ਵੀ ਆ, A B S ਦਾ ਸੀਮਨ ਲੱਗਿਆ, ਜਿਹਦਾ ਤੁਹਾਨੂੰ ਰਿਕਾਰਡ ਪ੍ਰੋਪਰ ਮਿਲ ਜੂਗਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਈ ਦੱਸਾਂ ਹਾਂ।
ਸੱਠ ਹਜ਼ਾਰ ਰੁਪਈਆ, ਠੀਕ ਆ। ਇਹਦੀ ਡਿਮਾਂਡ ਵੀ ਸੱਠ ਹਜ਼ਾਰ ਰੁਪਈਆ। ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਨ ਪੂਰਾ ਜ਼ਿਆਦਾ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।